ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ 97802 05213, 97802 05213। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਦੀ ਹੈ, ਜ਼ਿਲ੍ਹਾ ਮੋਗਾ ਦੀ ਆ। ਅੱਜ ਦੀ ਵੀਡੀਓ ਵਿੱਚ ਬਾਈ ਦੇ ਤਿੰਨ ਨਗ ਸੇਲ ਆ। ਜ਼ਿਆਦਾ ਜਾਣਕਾਰੀ ਬਾਈ ਤੋਂ ਲੈਣੇ ਆ। ਆਜੋ ਤੁਹਾਡੀ ਜਾਣਕਾਰੀ ਗੱਲ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ।
ਨਾਮ ਗੁਰਪ੍ਰਕਾਸ਼ ਸਿੰਘ ਆ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
9501815648।
ਇੱਕ ਵਾਰੀ ਹੋਰ ਬੋਲ ਦਿਓ।
9501815648।
ਠੀਕ ਆ ਜੀ ਦੋਸਤੋ, ਬਾਈ ਦਾ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਵੇਗਾ। ਬਾਈ, ਕੀ ਡਿਟੇਲ ਆਪਾਂ ਇੱਕ ਨੰਬਰ ਵਾਲੀ ਵੈੜ ਦੀ?
ਇਹ ਬਾਈ ਦੂਜੇ ਸੂਏ ਸੂਈ ਵੀ ਆ।
ਠੀਕ ਆ ਬਾਈ।
ਤੇ ਇਹਦੇ ਥੱਲੇ 8 ਕਿਲੋ ਦੁੱਧ ਤਿਆਰ ਆ, ਆਪਾਂ ਦੋ ਡੰਗ ਚੋ ਕੇ ਲਈ, ਆਪਣੇ ਕੋਲੇ ਅੱਜ ਹੀ ਆਈ ਆ। ਦੁੱਧ ਇਹ ਵਧੂਗੀ ਵੀ, ਜਾਣੀ ਕਿ ਬੇਟੈਲੇ ਜੇ ਬੰਦੇ ਤੋਂ ਆਈ ਆ, ਬਿਨਾਂ ਸੇਵਾ ਜੀ ਤੋਂ।
ਠੀਕ ਆ।
ਤੇ ਜਾਣੀ ਕਿ 10 ਕਿਲੋ ਵਾਂਗੂ ਦੁੱਧ ਵੀ ਕਰ ਜੂਗੀ। ਆਪਣੇ ਕੋਲੇ 8 ਕਿਲੋ ਕੋਈ ਤੋਲ ਕੇ ਲੈ ਜੇ ਭਲਾ, ਦੋ ਡੰਗ ਤਿੰਨ ਡੰਗ ਚੋ ਕੇ। ਥਣਾਂ ਦੀ ਓਕੇ ਆ, ਜਮਾ ਪਾਸ ਆ, ਊਂ ਠੰਡੀ ਸੀਲ ਆ ਪੂਰੀ। ਆਪਣੇ ਕੋਲ ਤਾਂ ਅੱਜ ਹੀ ਆਈਆਂ ਕਰਕੇ ਇਹ ਡਰਦੀਆਂ ਮਾੜਾ ਮਾੜਾ, ਉਦਾਂ ਕੋਈ ਚੱਕਰ ਨਹੀਂ ਗਾ।
ਠੀਕ ਆ, ਠੀਕ ਆ।
ਜਮਾ ਠੰਡੀ ਸੀਲ ਆ, ਭਲਾ ਕੋਈ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ।
ਦੋਸਤੋ ਦੇਖ ਸਕਦੇ ਹੋ ਇੱਕ ਨੰਬਰ ਵੈੜ ਸਕਰੀਨ ਤੇ, ਬਾਡੀ ਬਣਤਰ ਬਹੁਤ ਸੋਹਣੀ ਆ, ਡੱਬੀ ਵੈੜ, HF ਵੈੜ ਆ।
ਸਾਫ।
ਥਣਾਂ ਦੀ ਬਹੁਤ ਸਾਫ ਸੁਥਰੀ ਵੈੜ ਆ। ਦੂਜਾ ਸੂਆ ਸੂਈ ਵੀ ਆ। ਬਾਈ ਦੱਸਦਾ ਵੀ 8 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਕੋਈ ਵੀ ਵੀਰ ਦੋ ਟਾਈਮ ਤਸੱਲੀ ਕਰ ਸਕਦਾ, ਤਿੰਨ ਟਾਈਮ ਦੁੱਧ ਤਾਂ ਹੋਰ ਵੀ ਚਵਾ ਜੂਗੀ, ਪਰ ਬਾਈ ਕਹਿੰਦਾ ਆਪਾਂ 8 ਕਿਲੋ ਦੱਸ ਕੇ ਦੇਣੀ ਆ। ਥਣ ਹਵਾਨੇ ਦੀ ਬਹੁਤ ਸਾਫ ਆ। ਅੱਜ ਹੀ ਆਈ ਕਰਕੇ ਵੈੜ ਡਰਦੀ ਆ। ਕੋਸ਼ਿਸ਼ ਕਰਾਂਗੇ ਤੁਹਾਨੂੰ ਨੇੜੇ ਤੋਂ ਥਣ ਹਵਾਨਾ ਦਿਖਾਉਣ ਦੀ। ਦੋਸਤੋ ਦੇਖ ਸਕਦੇ ਹੋ ਥਣ ਬਹੁਤ ਸੋਹਣਾ ਲੱਗਿਆ ਹੋਇਆ, ਹੱਥੀਂ ਚਵਾਈ ਵਾਲਾ, ਗੈਪ ਤੇ ਨਿਖੜਵਾ, ਠੰਡੀ ਸੀਲ ਆ, ਮੂੰਹ ਮੱਥੇ ਦੀ ਬਹੁਤ ਸੁਨੱਖੀ ਆ। ਦੋਸਤੋ ਦੇਖ ਸਕਦੇ ਹੋ ਇੱਕ ਨੰਬਰ ਵੈੜ। ਬਾਈ ਇਹਦਾ ਪ੍ਰਾਈਸ ਕੀ ਰੱਖਿਆ ਜਾਇਜ਼ ਜਿਹਾ?
ਇਹ ਬਾਈ 20,000 ਦੀ ਦੇ ਦਿਆਂਗੇ, ਮਾੜਾ ਮੋਟਾ ਮਾਣ ਤਾਨ ਹੋ ਜਾਊਗਾ।
ਠੀਕ ਆ ਬਾਈ, ਇੱਕ ਨੰਬਰ ਵੈੜ ਦੋਸਤੋ, ਪ੍ਰਾਈਸ ਇਹਦਾ 20,000 ਰੁਪਿਆ, ਉਹਦੇ ਚੋਂ ਵੀ ਤੁਹਾਡਾ ਮਾਣ ਤਾਣ ਹੋ ਜਾਊਗਾ। ਕੋਈ ਵੀ ਵੀਰ ਇੰਟਰਸਟਿਡ ਹੋਵੇ ਤਾਂ ਇੱਕ ਨੰਬਰ ਵੈੜ ਬਾਰੇ ਸੋਚ ਸਕਦਾ। ਆਜੋ ਵੀਰ, ਦੋ ਨੰਬਰ ਵੈੜ ਬਾਰੇ ਜਾਣਕਾਰੀ ਦੇ ਜੀ।
ਇਹ ਬਾਈ ਪਹਿਲੇ ਸੂਏ ਸੂਈ ਵੀ ਆ, ਮੂੰਹੋਂ ਚਾਰ ਦੰਦ ਆ, ਚੌਕ ਦੇ ਦੰਦ ਹੁਣ ਹੀ ਪੂਰੇ ਕੀਤੇ ਨੇ।
ਠੀਕ ਆ।
ਵੈੜ ਬਹੁਤ ਸੁਨੱਖੀ ਆ, ਸਮੀ ਪਲੀ ਆ ਪੂਰੀ। ਤੇ ਇਹਦੇ ਥੱਲੇ ਦੁੱਧ ਸੀਗਾ ਬਾਈ 10 ਕਿਲੋ ਤੋਂ ਬਾਹਰ, 11 ਕਿਲੋ ਵਾਂਗੂ। ਆਪਾਂ ਦੋ ਡੰਗ ਚੋ ਕੇ ਲਿਆਂਦੀ ਆ। ਆਪਣੇ ਕੋਲੇ ਜਾਣੀ ਕਿ ਹਜੇ ਜੀ ਨਹੀਂ ਲਾਇਆ, ਪੱਠੇ ਊਂ ਹੀ ਪਏ, ਪੱਠੇ ਪੁੱਠੇ ਨਹੀਂ ਖਾਂਦੀਆਂ। ਤੇ ਆਪਣੇ ਕੋਲੇ 8 ਕਿਲੋ ਦੁੱਧ ਆ।
ਠੀਕ ਆ।
ਕੋਈ ਦੋ ਡੰਗ ਚੋ ਕੇ ਲੈ ਜੇ, ਊਂ ਠੰਡੀ ਸੀਲ ਆ ਪੂਰੀ, ਥਣਾਂ ਥੁਣਾ ਦੀ ਜਮਾ।
ਅੱਛਾ।
ਇਹਦਾ ਕੈਮਰੇ ਤੋਂ ਮਾੜਾ ਡਰਦੀ, ਉਦਾਂ ਠੰਡੀ ਸੀਲ ਆ ਪੂਰੀ, ਭਲਾ ਬਿਨਾਂ ਨਿਆਣੇ ਤੋਂ ਬਹਿ ਜਾ, ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ।
ਠੀਕ ਆ ਦੋਸਤੋ, ਦੇਖ ਸਕਦੇ ਦੋ ਨੰਬਰ ਵੈੜ ਆ। ਬਾਈ ਦੱਸਦਾ ਵੀ ਦੁੱਧ ਤਾਂ 10 11 ਕਿਲੋ ਸੀਗਾ।
ਜੇ ਕਿਤੇ ਗੱਭਣ ਹੋਵੇ ਊਂ, ਜਾਣੀ ਕਿ ਉਹਨਾਂ ਨੇ ਦੱਸਿਆ ਵੀ 25 ਤਰੀਕ ਨੂੰ, ਮਾਘੀ ਵਾਲੇ ਦਿਨ।
ਮਾਘੀ ਵਾਲੇ ਦਿਨ।
ਹਾਂ, ਮਾਘੀ 14 ਤਰੀਕ ਬਣਦੀ ਆ, ਉਹਦੇ ਦਾ ਟੀਕਾ ਲਵਾਇਆ ਵਾ ਇਹਦੇ।
14 ਤਰੀਕ ਬਣਦੀ।
ਤੇ ਕੋਈ ਹੋ ਸਕਦਾ ਜਾਣੀ ਕਿ ਅੱਜ ਮਹੀਨੇ ਦੇ ਹੋਣ ਵਾਲਾ, ਜਾਣੀ ਕਿ ਬੋਲਣੀ ਤਾਂ ਬੋਲ ਪੈਂਦੀ, ਪਰ ਊਂ ਆਪਦੀ ਆਪਾਂ ਖਾਲੀ ਕਰਕੇ ਦੇਣੀ ਆ, ਜੇ ਰਹਿ ਜੇ ਕਿਸੇ ਦੀ ਕਿਸਮਤ।
ਠੀਕ ਆ।
ਮੂੰਹ ਚਾਰ ਦੰਦ ਆ, ਪਹਿਲਣ ਸੂਈ ਵੀ ਆ।
ਠੀਕ ਆ ਦੋਸਤੋ, ਦੇਖ ਸਕਦੇ ਹੋ 2 ਨੰਬਰ ਵੈੜ HF, ਬਹੁਤ ਸੁਨੱਖੀ ਵੈੜ ਆ, ਮੂੰਹੋਂ ਚਾਰ ਦੰਦ ਆ, ਕੁਆਲਿਟੀ ਬਹੁਤ ਸ਼ਾਨਦਾਰ ਵੱਛੀ ਦੀ, ਪਲੀ ਪੁਲੀ ਚੰਗੀ ਆ। ਦੁੱਧ 10 ਤੋਂ 11 ਕਿਲੋ ਤਿਆਰ ਸੀ, ਬਾਈ ਦੱਸਦਾ ਵੀ ਜੀ ਨਹੀਂ ਲਾਇਆ, 8 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਜਿਨ੍ਹਾਂ ਤੋਂ ਲਈ ਆ ਮਾਲਕ ਵੀਰ ਦੱਸਦੇ ਆ।
ਬਾਡੀ ਬੂਡੀ ਦੀ ਬਹੁਤ ਚੰਗੀ ਐ, ਏਡੀ ਗਾਂ ਕੋਈ ਲੱਖ ਰੁਪਏ ਨੂੰ ਵੀ ਨਹੀਂ ਦਿੰਦਾ ਗੱਭਣ ਹੋਵੇ ਤਾਂ।
ਬਾਡੀ ਵਾਕਈ ਸ਼ਾਨਦਾਰ ਆ ਦੋਸਤੋ, ਸ਼ਾਈਨਿੰਗ ਬਹੁਤ ਆ ਪਿੰਡੇ ਤੇ, ਪਲੀ ਚੰਗੀ ਹੈ, ਕੱਦ ਕਾਠ ਵੀ ਸੋਹਣਾ ਹੈਗਾ। ਬਾਈ ਦੱਸਦਾ ਕਿ ਵੀ ਜਿਨ੍ਹਾਂ ਤੋਂ ਲਈ ਆ 1 ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ।
ਤਰੀਕ ਦੀ ਆ, 14 ਨੂੰ ਮਹੀਨਾ ਹੋ ਜਾਊਗਾ।
ਆ ਮਹੀਨਾ ਹੋ ਜਾਣਾ 14 ਤਰੀਕ ਨੂੰ। 8 ਕਿਲੋ ਦੁੱਧ ਤਿਆਰ ਆ। ਦੁੱਧ ਤਾਂ ਜ਼ਿਆਦਾ ਸੀ ਪਰ ਓਪਰਾ ਕਰ ਗਈ, ਪੱਠੇ ਵੀ ਨਹੀਂ ਖਾਂਦੀ। ਥਣ ਹਵਾਨਾ ਬਹੁਤ ਸੋਹਣਾ ਦੋਸਤੋ, ਤੁਹਾਨੂੰ ਪਸੰਦ ਆਊਗਾ। ਦੇਖ ਸਕਦੇ ਹੋ ਥਣ ਬਹੁਤ ਸੋਹਣੇ ਲੱਗੇ ਹੋਏ ਆ, ਸਾਊ ਸੀਲ ਵੈੜ ਆ, ਸੁਨੱਖੀ ਬਹੁਤ ਆ, ਸ਼ਾਈਨਿੰਗ ਬਹੁਤ ਆ ਵੱਛੀ ਦੇ ਮੂੰਹ ਤੇ। ਮੂੰਹ ਮੱਥਾ ਦੇਖ ਸਕਦੇ ਹੋ, ਕੁਆਲਿਟੀ ਬਹੁਤ ਸ਼ਾਨਦਾਰ। ਬਾਈ, ਇਹਦਾ ਪ੍ਰਾਈਸ ਦੱਸ ਦੀਂ ਕੀ ਰੱਖਿਆ ਹੋਇਆ?
ਇਹ ਬਾਈ ਇਹਦਾ ਲੈਣ ਦੇਣੀ 28,000 ਰੁਪਈਆ, ਮਾੜਾ ਮੋਟਾ ਹੀ ਮਾਣ ਤਾਨ ਹੋਊਗਾ।
ਠੀਕ ਆ ਜੀ। ਬਾਈ ਨੇ ਇਹਦਾ ਪ੍ਰਾਈਸ ਲੈਣ ਦੇਣ 28,000 ਰੁਪਈਆ ਰੱਖਿਆ। ਵੱਛੀ ਬਹੁਤ ਸੋਹਣੀ ਹੈ ਦੋਸਤੋ, ਤੁਹਾਨੂੰ ਪਸੰਦ ਆਊਗੀ, ਆ ਕੇ ਦੇਖੋ, ਤਸੱਲੀ ਕਰੋ। 28,000 ਪ੍ਰਾਈਸ ਆ, ਉਹਦੇ ਚੋਂ ਵੀ ਤੁਹਾਡਾ ਮਾਣ ਤਾਨ ਹੋ ਜਾਊਗਾ। 2 ਨੰਬਰ ਵੈੜ, 3 ਨੰਬਰ ਵੈੜ ਬਾਰੇ ਜਾਣਕਾਰੀ ਦੇ ਦਿਓ ਵੀਰ।
ਇਹਦੇ ਥੱਲੇ ਬਾਈ ਜਾਣੀ ਕਿ ਦੁੱਧ ਆ ਇਹਦੇ ਥੱਲੇ ਵੀ 10 ਕਿਲੋ, ਆਪਾਂ ਦੋ ਡੰਗ ਚੋ ਕੇ ਲਿਆਂਦੀ ਆ। ਤੇ ਆਪਾਂ ਜਾਣੀ ਕਿ ਹੁਣ ਆਪਣੇ ਘਰੇ ਜਾਣੀ ਕਿ ਅੱਜ ਹੀ ਆਈ ਆ, ਹੋ ਸਕਦਾ ਪਾਈਆ ਖੰਡ ਘਟ ਜੇ, ਅੱਧਾ ਕਿਲੋ ਵੀ ਘਟ ਜਾਏ, ਪੱਠੇ ਨਹੀਂ ਖਾਧੇ ਗੇ, ਇੱਕ ਅੱਧੇ ਦਿਨ ਚ ਪੱਠੇ ਚੱਕ ਲਏ ਤਾਂ ਫਿਰ 10 ਕਿਲੋ ਵੀ ਚਵਾ ਦਿਆਂਗੇ ਇਹ ਥੱਲੋਂ।
ਅੱਛਾ ਅੱਛਾ।
ਹਾਂਜੀ।
ਠੀਕ ਆ। 3 ਨੰਬਰ ਦੋਸਤੋ ਦੇਖ ਸਕਦੇ ਹੋ ਵੈੜ।
ਇਹ ਵੀ ਦੂਜੇ ਸੂਏ ਆ ਤੇ ਇਹਦਾ ਨਾ ਉਤਰਨ ਲੱਗੀ ਦਾ ਉਹ ਪੈਰ ਜਿਹੜੀ ਪਰਲੀ ਪੱਬੀ ਆ, ਅੱਛਾ, ਮਾੜੀ ਜਿਹੀ ਬਾਡੀ ਤੋਂ ਤਿਲਕ ਗਈ ਤੇ ਊਂ ਪੀੜ ਤਾਂ ਨਹੀਂ ਮੰਨਦੀ, ਮਾੜਾ ਜਿਹਾ ਦਬਦੀ ਆ ਪੱਬੀ ਨੂੰ, ਜਾਣੀ ਕਿ ਹਲਕਾ ਜਿਹਾ ਨੱਪ ਕੇ ਤੁਰਦੀ ਆ।
ਦੋਸਤੋ ਦੇਖ ਸਕਦੇ ਵੀ ਦੂਜਾ ਸੂਆ ਸੂਈ ਆ, 10 ਕਿਲੋ ਦੁੱਧ ਤਿਆਰ ਆ ਬਾਈ ਦੱਸਦਾ।
ਉਹਦਾ ਠੰਡੀਆਂ ਸੀਲ ਆ,
ਠੰਡੀ ਸੀਲ ਪੂਰੀ ਆ, ਕੈਮਰੇ ਤੋਂ ਥੋੜਾ ਡਰਦੀਆਂ। ਬਾਈ ਦੱਸਦਾ ਆਫ ਕੈਮਰਾ ਵੀ ਆਪਣੇ ਨਾਲ ਗੱਲ ਹੋਈ ਸੀਗੀ ਵੀ ਜਦੋਂ ਗੱਡੀ ਤੋਂ ਲਹਿ ਰਹੀ ਸੀਗੀ, ਉਰਲਾ ਕੰਨੀ ਵਾਲਾ ਪੈਰ ਬੈਕ ਸਾਈਡ ਵਾਲਾ ਦੇਖ ਸਕਦੇ ਹੋ, ਥੋੜਾ ਜਿਹਾ ਤਿਲਕ ਗਿਆ ਉਸ ਹਿਸਾਬ ਨਾਲ।
ਉਹਦਾ ਸੋਏ ਸਾਜ ਕੋਈ ਨਹੀਂ, ਮਾੜਾ ਮੋਟਾ ਹੀ ਆ।
ਬਾਕੀ ਸਹੀ ਆ। ਬਾਕੀ ਤੁਸੀਂ ਵੀਰ ਆਪ ਤਸੱਲੀ ਕਰ ਸਕਦੇ ਹੋ, ਆ ਕੇ ਚਵਾਈ ਕਰ ਸਕਦੇ ਹੋ।
ਓਕੇ, ਆਪਣੇ ਵੱਲੋਂ ਸਾਰੀ ਗਾਰੰਟੀ ਹੈ।
ਠੀਕ ਆ ਵੀਰੇ। ਥਣ ਹਵਾਨਾ ਇਹਨੂੰ ਵੀ ਬਹੁਤ ਦੇਖ ਸਕਦੇ ਹੋ, 3 ਨੰਬਰ ਵਾਲੀ ਵੈੜ, 10 ਕਿਲੋ ਦੁੱਧ ਤਿਆਰ ਆ। ਥਣ ਹਵਾਨਾ ਇਹਦਾ ਬਹੁਤ ਸੋਹਣਾ ਦੋਸਤੋ, ਟੌਪ ਕੁਆਲਿਟੀ ਵੈੜ, ਦੂਜਾ ਸੂਆ ਸੂਈ ਹੋਈ ਆ। ਬਾਈ ਨੇ ਦੱਸ ਹੀ ਦਿੱਤਾ, ਪੈਰ ਦਾ ਥੋੜਾ ਜਿਹਾ ਤਿਲਕ ਗਿਆ, ਤੁਸੀਂ ਤਸੱਲੀ ਕਰ ਲਿਓ, ਸੋਜ ਕੋਈ ਨਹੀਂ ਗੀ। ਬਾਈ, ਇਹਦਾ ਪ੍ਰਾਈਸ ਦੱਸੀਂ ਕੀ ਰੱਖਿਆ ਕਰਾਂ?
ਇਹ ਬਾਈ 21,000 ਦੀ ਦੇਵਾਂਗੇ।
21,000 ਰੁਪਈਆ ਪ੍ਰਾਈਸ ਆ, ਮਾਣ ਤਾਣ ਹੋ ਜਾਊਗਾ?
ਮਾਣ ਤਾਨ ਹੋ ਜਾਊਗਾ।
ਮਾਣ ਤਾਣ ਹੋ ਜਾਊਗਾ ਦੋਸਤੋ, 21,000 ਰੁਪਈਆ ਪ੍ਰਾਈਸ ਆ। ਇੱਕੋ ਵੀਡੀਓ ਦੇ ਵਿੱਚ ਤਿੰਨ ਨਗ ਸੇਲ ਆ, ਆ ਕੇ ਤਸੱਲੀ ਕਰੋ, ਤੁਹਾਨੂੰ ਪਸੰਦ ਆਉਣਗੇ ਨਗ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਦੋਸਤੋ।